ਹੈ ਨਾ।
ਹਾਂਜੀ।
ਬਾਰਾਂ ਮੁੰਡੇ ਤਾਂ ਤੁਸੀਂ ਐਜ ਇੱਕ ਪੰਚਾਇਤ ਤੋਂ ਇੱਕ ਜ਼ਿੰਮੇਵਾਰ ਪਰਸਨ ਨਾਲ ਕਦੇ ਕੰਪਲੇਂਟ ਨਹੀਂ ਕੀਤੀ ਪੁਲਿਸ ਨੂੰ?
ਨਸ਼ੇ ਨਾਲ।
ਕੀਤੀ ਹੈ ਜੀ।
ਬਹੁਤ ਵਾਰ ਕੀਤੀ ਜੀ।
ਅਸੀਂ ਸੁਲਤਾਨਪੁਰ।
ਅਸ
ਕਿੱਦਾਂ ਦੱਸੋ, ਕਿੱਦਾਂ ਕੀਤੀ ਹੈ?
ਨਾਂ ਤਾਂ ਨਹੀਂ ਕਿਸੇ ਦਾ ਲੈ ਸਕਦੇ, ਬੰਦੇ ਜਾਂਦੇ ਆ, ਛੁੱਟ ਕੇ ਆ ਜਾਂਦੇ ਆ।
ਹਾਂਜੀ ਹਾਂਜੀ ਉੱਦਾਂ ਹਾਂ ਹਾਂ
ਦੱਸੋ ਸਾਡਾ ਕੀ ਕਸੂਰ ਆ?
ਹੂੰ
ਫਿਰ ਹਰ ਇੱਕ ਪਿੰਡ ਦੇ ਹਰ ਇੱਕ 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 ਬੱਚੇ ਨੂੰ ਪਤਾ ਪਿੰਡ ਦੇ ਨੂੰ ਵੀ ਆਹ ਬੰਦਾ ਆਹ ਕੰਮ ਕਰਦਾ ਵਾ।
ਹੂੰ।
ਹੁਣ ਮੈਂਬਰ ਪੰਚਾਇਤ ਪੂਰਾ ਜੀ।
ਨਸ਼ਾ ਵਿਕਦਾ ਤੁਹਾਡੇ ਪਿੰਡ 'ਚ? ਨਹੀਂ ਬੰਦ ਹੋਇਆ?
ਨਹੀਂ ਹੋਇਆ।
ਪੰਚਾਇਤ ਵੱਲੋਂ ਕੰਪਲੇਂਟਾਂ ਦੇਣ ਦੇ ਬਾਵਜੂਦ ਨਹੀਂ ਬੰਦ, ਕਿੱਦਾਂ ਹੋ ਸਕਦਾ?
ਨਹੀਂ ਹੋਇਆ ਜੀ। ਰੱਬ ਹੀ ਜਾਣੇ ਹੁਣ, ਗੌਰਮੈਂਟ ਕਰੇ ਜਾਂ ਕਿੱਦਾਂ ਹੋ ਸਕਦਾ, ਸਾਨੂੰ ਨਹੀਂ ਪਤਾ ਹੈਗਾ।
ਹਾਂ,
ਦੇਖੋ ਜੀ, ਅਸੀਂ ਤਾਂ ਇਹ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ, ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿਹੜਾ ਇਹ ਤੁਸੀਂ ਗੋਲੀਆਂ ਵਾਲਾ ਸਿਸਟਮ ਚਲਾਇਆ ਵਾ, ਇਹਨੂੰ ਬੰਦ ਕੀਤਾ ਜਾਵੇ ਅਤੇ ਬਹੁਤ ਵਧੀਆ ਸਿਸਟਮ ਹੋ ਜਾਊਗਾ।
ਬੰਦ ਕਰੋ,
ਨਹੀਂ ਤਾਂ ਬਸ ਜੀ ਇਹ ਨਹੀਂ ਨਹੀਂ ਤਾਂ ਕੰਮ ਪੰਜਾਬ ਖਤਮ ਆ ਜੀ।
ਖਤਮ ਹੀ ਆ ਪੰਜਾਬ।
ਕਿੰਨੇ ਬੱਚੇ ਟੋਟਲ ਹੁਣ ਤੁਹਾਡੇ ਪਿੰਡ ਦੇ ਵਿੱਚੋਂ ਡੈਥ ਹੋ ਚੁੱਕੀ?
ਗਿਆਰਾਂ ਬਾਰਾਂ ਜੀ।
ਬਾਰਾਂ ਮ- ਮਰੇ ਆ ਤਾਂ।